ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਕ੍ਰਿਕਟ ਜਗਤ ਵਿੱਚ ਇੱਕ ਵੱਡੀ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। R C B ਦੇ ਕਿੰਗ ਕੋਹਲੀ ਦੇ I P L ਭਵਿੱਖ ਤੇ ਇੱਕ ਵਾਰ ਫਿਰ ਵੱਡੇ ਸਵਾਲ ਖੜੇ ਹੋ ਗਏ ਹਨ ਕਿ ਵਿਰਾਟ ਕੋਹਲੀ, ਜਿਸ ਨੇ R C B ਲਈ ਅਠਾਰਾਂ ਸਾਲ ਖੇਡਿਆ, ਹੁਣ I P L ਨੂੰ ਅਲਵਿਦਾ ਕਹਿਣ ਦੀ ਤਿਆਰੀ ਕਰ ਰਹੇ ਹਨ। ਦੋਸਤੋ, ਵਿਰਾਟ ਕੋਹਲੀ ਸਿਰਫ ਇੱਕ ਖਿਡਾਰੀ ਨਹੀਂ, ਸਗੋਂ I P L ਅਤੇ ਖਾਸ ਕਰਕੇ R C B ਦੀ ਪਹਿਚਾਣ ਹਨ। ਉਹ ਇੱਕੋ ਇੱਕ ਖਿਡਾਰੀ ਹਨ ਜੋ ਲੀਗ ਦੀ ਸ਼ੁਰੂਆਤ ਤੋਂ ਹੀ ਇੱਕੋ ਫਰੈਂਚਾਇਜ਼ੀ ਨਾਲ ਜੁੜੇ ਹੋਏ ਹਨ। ਉਹਨਾਂ ਨੇ ਇਸ ਸਾਲ R C B ਨੂੰ ਆਪਣਾ ਪਹਿਲਾ ਇਤਿਹਾਸਿਕ ਖਿਤਾਬ ਵੀ ਜਿੱਤਿਆ। ਫਿਰ ਆਖਿਰ ਇਹੋ ਜਿਹਾ ਕੀ ਹੋਇਆ ਕਿ ਹੁਣ ਸੰਨਿਆਸ ਦੀਆਂ ਗੱਲਾਂ ਸ਼ੁਰੂ? ਅਸਲ ਗੱਲ ਇੱਕ ਕਮਰਸ਼ੀਅਲ ਕੰਟਰੈਕਟ ਤੋਂ ਸ਼ੁਰੂ ਹੋਈ ਹੈ। ਤਾਜ਼ਾ ਰਿਪੋਰਟਾਂ ਮੁਤਾਬਿਕ I P L ਦੋ ਹਜ਼ਾਰ ਛੱਬੀ ਤੋਂ ਪਹਿਲਾਂ ਕੋਹਲੀ ਨੇ R C B ਨਾਲ ਜੁੜਿਆ ਇੱਕ ਵੱਡਾ ਬ੍ਰਾਂਡਿੰਗ ਕੰਟਰੈਕਟ ਰੀਨਿਊ ਕਰਨ ਤੋਂ ਮਨ੍ਹਾ ਕਰ ਦਿੱਤਾ ਹੈ। ਇਹ ਕੰਟਰੈਕਟ ਟੀਮ ਦੇ ਪ੍ਰਮੋਸ਼ਨਲ ਚਿਹਰੇ ਵਜੋਂ ਉਹਨਾਂ ਦੀ ਭੂਮਿਕਾ ਨਾਲ ਸੰਬੰਧਿਤ ਹਨ। ਇਹ ਕੰਟਰੈਕਟ ਟੀਮ ਦੇ ਪ੍ਰਮੋਸ਼ਨਲ ਚਿਹਰੇ ਵਜੋਂ ਉਹਨਾਂ ਦੀ ਭੂਮਿਕਾ ਨਾਲ ਸੰਬੰਧਿਤ ਸੀ। ਰਿਪੋਰਟਾਂ ਇੱਥੋਂ ਤੱਕ ਕਹਿਣਾ ਹੈ ਕਿ R C B management ਨੂੰ ਕੋਹਲੀ ਨੇ ਸਾਫ਼ ਮਨ੍ਹਾ ਕਰ ਦਿੱਤਾ ਹੈ ਤੇ ਉਹਨਾਂ ਨੇ ਨੌਜਵਾਨਾਂ ਨੂੰ ਇਸ ਲਈ ਤਿਆਰ ਕਰਨ ਦੀ ਸਲਾਹ ਦਿੱਤੀ ਹੈ। ਦੋਸਤੋ, ਵਿਰਾਟ ਕੋਹਲੀ ਅੰਤਰਰਾਸ਼ਟਰੀ ਟੈਸਟ ਅਤੇ ਟੀ ਟਵੰਟੀ ਨੂੰ ਅਲਵਿਦਾ ਕਹਿ ਚੁੱਕੇ ਹਨ। ਉਹ ਹੁਣ ਸਿਰਫ O D I cricket ਤੇ ਧਿਆਨ ਦੇ ਰਹੇ ਹਨ। ਇਸ ਸਾਲ I P L ਜਿੱਤਣ ਤੋਂ ਬਾਅਦ ਵਿਰਾਟ ਕੋਹਲੀ ਨੇ ਖੁਦ ਕਿਹਾ ਸੀ, "ਮੈਂ I P L ਵਿੱਚ ਆਪਣੇ ਆਖਰੀ ਦਿਨ ਤੱਕ R C B ਲਈ ਖੇਡਾਂਗਾ।" ਉਹਨਾਂ ਦੇ ਇਸ ਭਾਵੁਕ ਬਿਆਨ ਨੇ ਫੈਨਸ ਨੂੰ ਇੱਕ ਵੱਡੀ ਰਾਹਤ ਦਿੱਤੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇਸ ਸੀਜ਼ਨ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਲੱਗਦਾ ਨਹੀਂ ਸੀ ਕਿ ਉਹ ਸੰਨਿਆਸ ਬਾਰੇ ਸੋਚਣਗੇ। ਪਰ ਕਮਰਸ਼ੀਅਲ ਕੰਟਰੈਕਟ ਛੱਡਣਾ ਇੱਕ ਵਪਾਰਕ ਫੈਸਲਾ ਵੀ ਹੋ ਸਕਦਾ ਹੈ। ਦੋਸਤੋ, ਵਿਰਾਟ ਕੋਹਲੀ ਦੀ ਉਮਰ ਸੈਂਤੀ ਸਾਲ ਦੇ ਕਰੀਬ ਹੋਣ ਵਾਲੀ ਹੈ ਅਤੇ ਉਹਨਾਂ ਦਾ ਅੰਤਰਰਾਸ਼ਟਰੀ ਕਰੀਅਰ ਵੀ ਆਖਰੀ ਪੜਾਅ ਤੇ ਹੈ, ਪਰ ਉਹ ਅੱਜ ਵੀ ਦੁਨੀਆ ਦੇ ਸਭ ਤੋਂ ਫਿੱਟ ਕ੍ਰਿਕਟਰਾਂ ਵਿੱਚੋਂ ਇੱਕ ਹਨ। ਫਿਲਹਾਲ ਨਾ ਤਾਂ ਕੋਹਲੀ ਅਤੇ ਨਾ ਹੀ R C B ਨੇ ਇਸ ਬਾਰੇ ਕੋਈ ਅਧਿਕਾਰਿਕ ਐਲਾਨ ਕੀਤਾ ਹੈ। ਸਾਨੂੰ ਉਹਨਾਂ ਦੇ ਖੇਡਣ ਵਾਲੇ ਕੰਟਰੈਕਟ ਜਾਂ ਉਹਨਾਂ ਦੇ ਤੁਹਾਡੇ ਹਿਸਾਬ ਵੀ ਖੇਡਣਾ ਚਾਹੀਦਾ ਹੈ ਜਾਂ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਸੰਨਿਆਸ ਲੈ ਲੈਣ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਅਪਡੇਟ ਨਾਲ। ਧੰਨਵਾਦ।